ਲੋ ਜੀ ਬਾਈ, ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਪ੍ਰਧਾਨ ਬਾਈ ਦੇ ਖੇਤਾਂ 'ਚ ਆਏ ਗੇੜਾ ਮਾਰਨ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ।
ਪ੍ਰਧਾਨ ਬਾਈ ਵੀ ਹੁਣ ਦੋ ਮਨਾਂ 'ਚ ਫਸ ਗਿਆ, ਇੱਕ ਸਾਈਡ ਪੱਕ ਗਈ, ਇੱਕ ਸਾਈਡ ਰਹਿ ਗਈ। ਦੋ ਵਾਰ ਮਸ਼ੀਨ ਆਊਗੀ ਪ੍ਰਧਾਨ?
ਹਾਂ, ਦੋ ਵਾਰੀ ਮਸ਼ੀਨ ਆਊਗੀ।
ਵੀ ਜਿਹੜੀ ਤਾਂ ਆਹ ਸਾਈਡ 26 ਲਾਈ ਹੈ ਬਾਈ, 26 ਹੈ ਬਾਈ ਕਿ 77 ਹੈ?
26 ਆ।
26 ਵਧੀਆ ਹੈ।
ਹੂੰ।
ਵੀ ਕਿ 77 ਦਾ ਪੰਗਾ ਲੈ ਲਿਆ ਤਾਂ।
ਇਹਨੂੰ ਬਿਮਾਰੀ 50%।
77 ਨੂੰ ਬਾਈ ਜਿਹੜੀ ਬਿਮਾਰੀ ਹੈ ਪੂਰੇ 50% ਹੈ। ਵੀ ਪਹਿਲਾਂ ਜੇ ਅਸੀਂ ਆਉਂਦੇ ਤੇ ਘੱਟ ਵੱਧ ਲੱਗਦੀ ਸੀ, ਹੁਣ ਇਹ ਰੀਅਲ ਦਿਖਦੀ ਵੀ ਇੰਨੀ ਹੈਗੀ ਆ।
ਐਂਡ ਚ ਆ ਕੇ ਪੈ ਗਈ ਅਮਨੇ।
ਐਂਡ ਚ ਆ ਕੇ ਪੈ ਗਈ।
ਪਹਿਲਾਂ ਬਚ ਗਈ।
ਇਹੀ ਚੀਜ਼ ਨੇ ਮੰਡੀ 'ਚ ਬਿਠਾਉਣਾ ਏ, ਕਿਉਂਕਿ ਅੱਧੇ ਦਾਣੇ ਹਰੇ ਅੱਧੇ ਪੱਕੇ, ਉਹ ਕੰਮ ਹੈ।
ਹੂੰ ਹੂੰ। ਹੋਰ ਹੋਰ ਕਰ ਲਾਂਗੇ ਅਮਨੇ।
ਹਾਂ।
ਨੇੜੇ ਜਾ ਕੇ ਜਿਹਦੇ ਨਾਲ ਪੱਕਣ ਜੋਗੀ ਝਟਪਟ ਦੇ ਮਾਰ ਦਾਂਗੇ ਚਾਰ ਪੰਪ।
ਕਿਉਂਕਿ ਪ੍ਰਧਾਨ ਆਏ ਨਾ, ਇਹ ਹੁਣ ਕਈ ਮੇਲ ਦੀ ਹੋ ਗਈ, ਇੱਕ ਮੇਲ ਦੀ ਨਹੀਂ ਰਹੀ।
ਬਹੁਤ ਮਿਲਦੀ ਆ।
ਹੂੰ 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 ਆਹ ਦੇਖੋ ਹੁਣ ਜਿੱਕਣਾ ਬਾਈ ਆਹ ਬੱਲ ਪੱਕ ਗਈ, ਜਿਹੜੀ ਜਮੀ ਥੱਲੇ ਕੋਈ ਹਰੀ ਹੈ ਵੀ ਕਈ ਮੇਲ ਦੀ ਹੋ ਗਈ।
ਆ ਦੇ ਕੇ ਨਿਸਰ ਦੀ ਹਲੇ ਅਮਨੇ, ਕਾਲੀ ਵੀ ਬਹੁਤ ਹੋ ਗਈ, ਪਰ ਇਹ ਜਿਹੜੀ ਕਾਲੀ ਉਹ ਪਟਾਸ ਆ। ਹਾਂ, ਬਹੁਤ ਮੇਲਦੀ ਹੋ ਗਈ।
ਪ੍ਰਧਾਨ ਇਹ ਸਾਰੇ ਹੀ ਖੇਤ ਹੈ।
ਹਾਂ, ਤਕਰੀਬਨ ਸਾਰੇ ਖੇਤ ਹੋ ਗਿਆ, ਉਹ ਮੋਟਰ ਦੇ ਨਾਲ ਨਾਲ ਛੱਡ ਕੇ।
ਕਿੰਨੇ 2 ਕਿੱਲੇ ਹੋਣੇ ਇਹ?
ਹਾਂ, 2 ਕਿੱਲੇ ਆ।
ਜੇ 26 ਹੁੰਦਾ ਬਚ ਗਿਆ ਤਾਂ।
ਹਾਂ, ਕਿਹੜਾ ਪਤਾ ਦਾ ਪਹਿਲਾਂ ਹੀ ਆ, ਪਹਿਲਾਂ 26 ਨੂੰ ਤੀ।
ਹੂੰ ਅੱਛਾ, ਨਹੀਂ 26 ਆਪਣੇ ਕੋਲ ਹੈ ਨਹੀਂ ਤਾਂ ਬੀਜ।
26 ਹੈਗਾ ਤਾਂ ਮੈਂ ਕਿਹਾ ਚੱਲ ਲਾਉਂਦੇ 77 ਆਹ ਚੱਕਰ ਦਾ।
ਹਾਂ, ਬਾਕੀ 77 ਬਾਈ ਜਿਹੜੇ ਵੀਰਾਂ ਨੇ ਲਾਇਆ ਤਾਂ ਉਹ ਕਹਿੰਦੇ ਵੀ ਲਾ ਕੇ ਦੇਖੋ ਝਾੜ ਵਧੀਆ ਬਾਈ, ਸਾਡੇ ਕਾਮਯਾਬ ਨਹੀਂ ਹੈਗਾ ਤਾਂ ਨਹੀਂ।
ਹੂੰ ਹੂੰ। ਹਾਂ, ਬਿਮਾਰੀ ਪੈ ਗਈ ਇਹਨੂੰ।
ਹਾਂ ਵੀ 77 ਬੀਜ ਹੋਇਆ, 131 ਹੋਇਆ, 28 ਹੋਇਆ, ਇਹ ਵੀ ਏਰੀਏ ਦੇ ਹਿਸਾਬ ਨਾਲ ਵਧੀਆ, ਸਾਡੇ ਨਹੀਂ ਕਾਮਯਾਬ ਹੋਇਆ।
ਹੂੰ।
ਸਾਡੇ ਆਏ ਆ ਵੀ 26 ਠੀਕ ਹੈ, ਐਤਕੀ 26 ਉਹ ਠੀਕ ਰਿਹਾ।
ਹੋਰ ਕਿਆ, ਹਾਲ ਤਾਂ ਮੈਂ ਤੇ ਕਿਸੇ ਨੇ 2 ਕਿੱਲਿਆਂ ਦਾ ਹੋਰ ਪੱਟਣਾ ਤਾਂ ਬੀਜਿਆ 10 ਕਿੱਲੋ ਤਾਂ ਲੱਗੇ 2 ਹੀ ਕਿੱਲੇ ਆ।
ਹੂੰ ਅੱਛਾ।
ਦੋ ਨਹੀਂ, ਚੱਲ 2.5 ਲਾ ਲਾ, ਅੱਧੇ ਕਿੱਲੇ ਦਾ ਹੋਰ ਪੱਟ ਲਏ ਉਧਰ ਠੀਕ ਆ।
ਪ੍ਰਧਾਨ ਬਾਈ, ਪ੍ਰਧਾਨ ਬਾਈ ਤੇ ਬਾਈ ਆ 26 ਉੱਥੇ ਲਾਈ ਵੀ ਕਿਸੇ ਨੇ ਸਾਹਮਣੇ ਵੀ ਉਹ ਐਨ ਟੌਪ ਦੀ ਖੜੀ ਹੈ।
ਹੂੰ। ਉਹਨੂੰ ਇੱਕ ਪੱਤੇ ਨੂੰ ਵੀ ਨਹੀਂ,
ਹਲੇ ਪ੍ਰਧਾਨ ਬਾਈ ਦੇ ਉਰੇ ਥੋੜਾ ਜਿਹਾ ਫਰਕ ਹੈਗਾ, ਉਹ ਖੇਤ ਐਨ ਆਂਡੇ ਵਰਗਾ ਪਿਆ।
ਅੰਡੇ ਵਰਗਾ।
ਉਹੀ ਗੱਲ ਹੈ, ਬਾਕੀ ਗੱਲ ਕਿਸਮਤ ਦੀ ਵੀ ਹੈ ਪ੍ਰਧਾਨ ਹੁਣ ਕਿ ਨਹੀਂ।
ਹੂੰ। ਕਿਸਮਤ ਕਿਸਮਤ ਸਾਰੀ ਹਮਨੇ। ਹਾਂ, ਚਲੋ ਜਿਹੜਾ ਦੇਣਾ ਮਹਾਰਾਜ ਨੇ, ਠੀਕ ਨਹੀਂ ਗੱਲ।
ਹੂੰ ਬਾਕੀ ਬਾਈ ਭੂਰੀ ਹੈ, ਭੂਰੀ ਨੇ ਲਾਈ ਵੀ 131, ਉਹਦਾ ਵੀ 1.5 ਕਿੱਲਾ, ਆਹੀ ਕੁਛ ਆ ਪ੍ਰਧਾਨ ਮੈਂ ਦੇਖਿਆ।
ਹਾਂ ਅਮਨੇ, ਇਹਦਾ ਹਾਲੇ ਕੁਝ ਨਹੀਂ ਪਤਾ ਹੈਗਾ, ਜਾਂ ਭਰ ਹੁੰਦੀ ਹੈ ਫਿਰ ਜਾੜਾ ਵੀ ਕੋਈ ਕੋਈ ਰਹਿ ਜਾਣਾ ਮੋਟਾ।
ਹੂੰ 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 ਬਾਕੀ ਭਾਈ ਕੱਲ ਵੱਢੀ ਦੀ ਬਾਸਮਤੀ ਯਾਰ, ਆਪਾਂ ਮਸ਼ੀਨ ਦੇ ਉੱਪਰ ਤੇ ਦੇਖਦੇ ਨਾ ਫੇਰ ਪਤਾ ਲੱਗਦਾ।
ਠੀਕ ਨਹੀਂ ਗੱਲ, ਮਹਾਰਾਜ ਤੇ ਡੋਰੀਆਂ ਹੁਣ।
ਹੁਣ ਆਪਾਂ ਲੈਵਲ 'ਚ ਪਤਾ ਹੀ ਨਹੀਂ ਲੱਗਦਾ, ਜਾਂ ਬਾਈ ਸਪਰੇਅ ਵਾਲੇ ਬੰਦੇ ਦੱਸ ਦਿੰਦੇ ਆ ਬਿਮਾਰੀ ਠਮਾਰੀ ਚੂਹਾ ਚਾਹਾ ਜੋ ਵੀ ਹੈ।
ਹੂੰ। ਹੂੰ। ਸਪਰੇਅ ਵਾਲੇ। ਹਾਂ ਹਾਂ।
ਹੁਣ ਕੱਲ ਫੋਰਮੈਨ ਕਹੀ ਗਿਆ ਮਸ਼ੀਨ ਵਾਲਾ, ਚੂਹਾ ਬਹੁਤ, ਚੂਹਾ ਨਹੀਂ ਤਾਂ ਉਹ ਛੋਟਾ ਬੂਝਾ ਤਾਂ ਲੱਗਦਾ ਚੂਹਾ ਹੀ ਤਾਂ ਛੋਟਾ ਬੂਝਾ।
ਹੂੰ ਹੂੰ।
ਬਿਮਾਰੀ ਬਾਈ ਮੰਡ ਏਰੀਆ ਤਾਂ ਬਹੁਤ ਜ਼ਿਆਦਾ ਬਿਮਾਰੀ ਹੈ, ਚਲੋ ਇੱਧਰਲੀ ਸਾਈਡ ਨੂੰ ਘਟਦੀ ਜਾਂਦੀ।
ਆਪਣੇ ਤਾਂ ਆਪਣੇ ਚਲੋ ਫਿਰ ਵੀ ਠੀਕ ਆ।
ਹੂੰ ਬਾਕੀ ਬਾਈ ਜਿਹੜੇ ਵੀਰਾਂ ਨੇ ਹਾਈਬ੍ਰਿਡ ਲਾ ਲਏ ਤੇ ਉਹ ਥੋੜੇ ਜਿਹੇ ਮਤਲਬ ਠੀਕ ਖੜੇ ਆ, ਉਹ ਧੱਕਾ ਸਹਿੰਦੇ ਪ੍ਰਧਾਨ।
ਹੂੰ। ਹਾਂ, ਨਵਾਂ ਬੀਜ ਆ, ਕੁਆਲਿਟੀ ਸੁਧਾਰੀ ਵੀ ਹੁੰਦੀ ਆ।
ਹੂੰ ਕੋ ਤਾਂ ਹੀ ਮਹਿੰਗਾ ਏ।
ਹੂੰ।
ਜੇ ਕਹੀਏ ਆਪਾਂ 18 1800 ਦਾ 3 ਕਿਲੋ ਮਿਲਿਆ, ਫਰਕ ਤਾਂ ਹੈਗਾ ਪ੍ਰਧਾਨ।
ਫਰਕ ਤਾਂ ਪੈਂਦਾ ਹੀ ਅਮਨੇ।
ਹੂੰ ਬਾਕੀ ਹੁਣ ਜਿਹੜੇ ਵੀਰ ਕਹਿੰਦੇ ਜਿਹਨੇ ਵੀ ਆਪਣਾ ਘਰ ਦਾ ਬੀਜ ਰੱਖਿਆ ਦਾ 26, ਵੀ ਆਪਣਾ ਘਰ ਦਾ ਦੇਖ ਕੇ ਵਧੀਆ ਤਿਆਰ ਕਰ ਲਓ।
ਹਾਂ, ਇਹ ਤਾਂ ਹੁਣ 26 ਨੂੰ ਕੋਈ ਡੱਕਾ ਵੀ ਨਹੀਂ ਹੈਗੀ।
ਪਤਾ ਨਹੀਂ ਆਪਣਾ ਘਰ ਦੇ ਬੀਜ ਤੱਕ ਮੁੱਲਦਾ ਤਾਂ।
ਨਹੀਂ, ਨਹੀਂ ਮੁੱਲਦਾ ਤਾਂ।
ਕਿੱਥੇ ਲਿਆਂਦਾ?
ਇੱਥੇ ਹੀ ਲਿਆਂਦਾ ਤਾਂ ਚਮਕੌਰ ਸਾਹਿਬ ਤੋਂ।
ਪਿਛਲੇ ਸਾਲ ਬਾਈ ਪੂਰੀ ਨੂੰ ਦਿੱਤਾ ਤਾ ਮੈਂ ਇੱਕ ਪ੍ਰਧਾਨ ਕਰਨਾਲ ਵਾਲਾ 26। ਚੰਗਾ ਝਾੜਤਾ ਤੂੰ ਕਿਹੜੇ ਜਿੰਨਾ ਕਿਹੜੇ ਉਹਨਾਂ। ਪਰ ਬਾਈ 2 ਕੁ ਸਾਲ ਪਹਿਲਾਂ ਬਿਮਾਰੀ ਆਈ ਤੀ, ਫਿਰ ਲੋਕ ਭੁੱਲ ਗਏ ਤੇ। ਫਿਰ ਇੱਕ ਵਾਰ ਧਾਨਾਂ ਨੇ ਇੰਨਾ ਝਾੜ ਦੇ ਦਿੱਤਾ ਤਾ, ਭੁੱਲ ਗਏ ਤੇ ਸਾਰੇ।
ਪਿਛਲੇ ਸਾਲ ਝਾੜ ਵੱਧ ਦਿੱਤਾ।
ਹਾਂ।
ਉਹਦੇ ਪਿਛਲੇ ਸਾਲ ਬਿਮਾਰੀ ਤੀ।
ਹਾਂ।
ਕੋਈ ਕੋਈ।
ਹਾਂ, ਤਾਂ ਕਰਕੇ ਵੀ ਸਾਰਿਆਂ ਨੇ ਵੰਡਵੇਂ ਬੀਜ ਲਾ ਲਏ ਤੇ। ਹੁਣ ਉਹ ਡਰ ਪੈ ਗਿਆ।
ਡਰ।
ਕਿ ਨਹੀਂ ਪ੍ਰਧਾਨ, ਆਈ ਹੈਗੀ ਤੀ ਇੱਕ ਵਾਰ ਬਿਮਾਰੀ ਉੱਤੇ, ਪਰ ਮੈਂ ਝਾੜ ਵੀ ਚੰਗਾ ਆਇਆ ਤਾ।
ਹਾਂ, ਹਾਂ, ਹਾਂ।
ਕਣਕ ਦਾ ਵੀ ਤੇ ਜੀਰੀ ਦਾ ਵੀ।
ਹਾਂ, ਇਹ ਤਾਂ ਵਿੱਚ ਬਹੁਤ ਵਧੀਆ ਖੜੀ ਆ। ਪਰਲੀ ਸਾਈਡ ਬਹੁਤ ਵਧੀਆ ਖੜੀ ਆ। ਐ ਵੀ ਨਹੀਂ ਹੈਗਾ ਵੀ ਮੈਂ ਪਾਣੀ ਜ਼ਿਆਦਾ ਲਾਇਆ ਪਿਆ, ਪਾਣੀ ਵੀ ਨਹੀਂ ਜ਼ਿਆਦਾ ਲਾਇਆ ਪਿਆ ਇਹਨੂੰ।
ਅੱਗੇ ਪ੍ਰਧਾਨ ਖੇਤ ਮਾ 20-25 ਬੂਝੇ ਉੱਪਰ ਨੂੰ ਖੜੇ ਹੁੰਦੇ ਤੇ ਹਰੇ। ਸਾਡਾ ਬਾਪੂ ਵੀ ਕਹਿੰਦਾ ਸੀ ਵੀ ਇਹਨੇ ਹਰਿਆਈ ਦਿਖਾਈ ਇਹਨੇ ਵੱਢ ਦੇ, ਇੰਨੇ ਨੂੰ ਵੱਢੂ ਕਿਹੜਾ? ਚੱਕਰ ਆ ਇਹ।
ਨਹੀਂ, ਨਹੀਂ, ਇਹ ਨਹੀਂ ਵੱਢ ਹੋਣੇ।
ਹਰਿਆਈ ਤਾਂ ਦਿਖਾਉਣੀ ਓ ਦਿਖਾਉਣੀ ਪ੍ਰਧਾਨ ਇੱਕ ਵਾਰ।
ਹਾਂ, ਹਾਂ।
ਚੱਲ ਆਏ ਆ ਵੀ ਧੁੱਪਾਂ 'ਚ ਫੋਲ ਹੋ ਜਵੇ, ਬਣ ਜਾਂਦੀ ਜੀਰੀ।
ਬਣ ਜਾਣੀ।
ਪੱਖੇ ਨੇ ਮਾਰਨੀ ਕੱਢ ਕੇ ਸਾਰੀ।
ਨਹੀਂ, ਆਪਣੇ ਹੋਰ ਕਰਾਂਗੇ। ਮੈਂ ਤੁਹਾਨੂੰ ਦੱਸਦਾ ਵੀ ਝਟਪਟ ਕਰ ਦੇਣੀ ਆਪਾਂ ਨੇ, ਵੱਢਣੇ 10 ਦਿਨ ਪਹਿਲਾਂ।
ਪੈ ਜੂਗਾ ਫਰਕ?
ਹਾਂ, ਜਿਹੜਾ ਦਾਣਾ ਹਰਾ, ਉਹ ਸੁੱਕ ਜਾਣਾ, ਬਣਨੀ ਤਾਂ ਉਹਦੀ ਪਟਾਸੇ ਆ।
ਆਓ ਬਾਈ ਜਰ ਹੈ ਨਹੀਂ।
ਚਾਹੇ 4 ਦਿਨ ਮੰਡੀ 'ਚ ਬੈਠ ਕੇ ਬਣਾ
ਆਹ ਦੇਖ ਲਓ ਵੀ ਸਮਝ ਲਓ ਵਿੱਚੇ ਮੀਂਹ ਦਾ ਲਾ ਲਓ ਵੀ ਮੀਂਹ ਪੈਂਦੇ 'ਚ ਹੋਇਆ ਕੰਮ ਇਹ। ਸਾਰੀ ਮੀਂਹ ਪੈਂਦੇ 'ਚ ਨਿਸਰੀ ਬਾਈ।
ਹਾਂ, ਮੀਂਹ ਪੈਂਦੀ ਸਾਰੀ ਉਹ।
ਤਾਂ ਹੀ ਇਹ ਦਾਗੀ ਜੀ ਹੋ ਗਈ।
ਹੋਰ ਕਿਆ?
ਹਵਾ ਹੁਵਾ ਤਾਂ ਨਹੀਂ ਚੱਲੀ ਆਪਣੇ ਬਾਈ?
ਨਹੀਂ, ਹਵਾ ਨਹੀਂ। ਆਪਣੇ ਚੱਲਿਆ 2 ਦਿਨ ਝੱਖੜ ਜਿਹਾ।
ਇੰਨਾ ਤਾਂ ਨਹੀਂ ਹੋਇਆ ਜਿੰਨਾ ਚਾਹੀਦਾ ਏ।
ਹਾਂ।
ਮੀਂਹ 'ਚ ਹੋਇਆ ਇਹ।
ਮੀਂਹ 'ਚ, ਮੀਂਹ।
ਜਿਹੜਾ ਤੇਜ਼ ਘੱਟ ਪੈ ਗਿਆ। ਸਪਰੇਅ ਤਾਂ ਬਾਈ ਕਰਤੀ ਤੀ?
ਸਪਰੇਅ ਕਰਤੀ ਤੀ।
ਫੇਰ ਸਪਰੇਅ ਦਾ ਵੀ ਨਹੀਂ ਚੱਕਰ ਹੈਗਾ। ਆਹ ਦੇਖੋ, ਆਹ ਇਹਨੇ ਖੜਾ ਬਾਈ, ਆਹ ਟੱਕ ਵੀ ਐਨ ਪੀਲਾ ਇਹ, ਇਹਨੇ ਛੇਤੀ ਹੋ ਜਾਣਾ।
ਹਾਂ, ਸਪਰੇਅ ਤਾਂ ਕਰੀ ਐ ਟੌਪ ਦੀ।
ਠੀਕ ਹੈ, ਚਲੋ ਹੁਣ ਜਿਹੜੇ
ਚਲੋ ਜਿਹੜਾ ਦੇਤਾ ਉਹਨੇ ਦੇਤਾ ਮਹਾਰਾਜ ਨੇ, ਠੀਕ ਨਹੀਂ ਗੱਲ।
ਬਿਮਾਰੀ ਦਾ ਤਾਂ ਬਾਈ ਆਏ ਆ, ਜਿਹਦੇ ਪੈ ਗਈ, ਇਲਾਜ ਹੀ ਨਹੀਂ ਹੈਗਾ ਯਾਰ ਇਹਦਾ। ਕਿ ਨਹੀਂ?
ਇਹਦਾ ਕੋਈ ਇਲਾਜ ਨਹੀਂ ਹੈਗਾ ਬਾਈ।
ਕਿੰਨੀਆਂ ਮਹਿੰਗੀਆਂ ਮਹਿੰਗੀਆਂ ਸਪਰੇਆਂ ਕਰ ਲੀਆਂ ਵੀ ਇਹਦਾ ਇਲਾਜ ਨਹੀਂ ਹੈਗਾ।
ਜਿਹਨੇ ਵਾਹ ਕੇ ਲਾਤੀ ਤੇ ਫੇਰ ਪੈ ਗਈ।
ਇਹਨੇ ਵਾਹ ਕੇ ਵੀ ਲਾਈ ਆ ਬਾਈ, ਉਹਦੇ ਵਿੱਚ ਐਂ ਡੱਕੇ ਨਵੇਂ ਚੱਲ ਪਏ, ਉਹੋ ਜਿਹੀ ਗੱਲਬਾਤ ਹੈ ਨਹੀਂ।
ਨਾ, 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 ਨਾ।
ਕਿ ਨਹੀਂ? ਇਹ ਤਾਂ ਪ੍ਰਧਾਨ ਪਤਾ ਨਹੀਂ ਹੁਣ ਤਾਂ ਕਿਸਮਤ ਦੀਆਂ ਗੱਲਾਂ, ਗਾਹਾਂ ਨੂੰ ਕਿਆ ਹੋਣਾ।
ਹਾਂ, ਬਾਕੀ 26 ਠੀਕ ਆ ਭਾਈ।
26 ਠੀਕ ਹੈ।
ਹਾਂ, ਮਾੜਾ ਮੋਟਾ ਠੀਕ ਆ।
ਠੀਕ ਹੈ, ਚੱਲ ਪ੍ਰਧਾਨ ਆਏ ਆ। ਚਲੋ ਜਿਹਦੀ ਤਾਂ ਆਪਣੀ ਹੈ, ਉਹ ਤਾਂ ਬਚ ਜੂਗਾ। ਠੇਕੇ ਵਾਲਾ ਬੰਦਾ ਰਗੜ।
ਠੇਕੇ ਵਾਲਾ ਦਾ ਬਹੁਤ।
ਠੇਕਾ ਬਾਈ ਘੱਟੋ ਘੱਟ 45-50 ਹਜ਼ਾਰ ਹੋਇਆ ਪਿਆ ਹੁਣ।
ਹਾਂ, 50-55 ਹਜ਼ਾਰ ਆਮਨੇ।
ਆ 45, 50, 55 ਅਲੱਗ ਅਲੱਗ ਹੈ। ਇਹੋ ਜਿਹੇ ਚ ਸਪਰੇਅ ਵੀ ਮਹਿੰਗੀ, ਦਵਾਈ ਵੀ ਹਰੇਕ ਮਹਿੰਗੀ ਪਾ ਲਈ, ਉਹ ਉੱਥੇ ਫੇਰ ਬੰਦੇ ਨੂੰ ਥੋੜਾ ਔਖਾ ਹੋ ਜਾਂਦਾ ਏ। ਆਪਣੀ ਮਾਂ ਤਾਂ ਚੱਲ ਬੰਦਾ ਸਾਰ ਲੈਂਦਾ ਏ।
ਹਾਂ, ਹਾਂ, ਹੋਰ।
ਕਿ ਨਹੀਂ ਪ੍ਰਧਾਨ?
ਘੱਟ ਦੇ ਕੋਲ 10 ਕੁਇੰਟਲ ਘੱਟ ਨਹੀਂ।
ਪ੍ਰਧਾਨ 10,000 ਤਾਂ ਖਰਚਾ ਹੋ ਹੀ ਜਾਂਦਾ ਹੋਣਾ।
ਹਾਂ,
ਰੇਹ ਪਾਇਆ, ਡਾਇਆ ਪਾਇਆ, ਲਵਾਈ ਹੋ ਗਈ।
ਵੱਧੇ ਹੋ ਜਾਂਦਾ ਮਨੇ ਇਹਦਾ ਤਾਂ। ਥੋੜੇ ਮੇਰੇ ਪਲਾਉ ਕਰਕੇ ਵੀ ਹੋ ਗਿਆ ਇੱਥੇ।
ਮਿੱਟੀ।
ਹਾਂ।
ਹਾਂ, ਦੇਸੀ ਰੇਹ ਨਹੀਂ ਪਿਆ ਹੈਗਾ, ਘੋਲੇ ਰਹਿ ਗਈ ਇੱਕ ਪ੍ਰਧਾਨ, ਹੁਣ ਪਾਉਂਗਾ?
ਹਾਂ, ਹੁਣ ਪਾਉਣਾ ਇਹ ਚ।
ਦੇਸੀ ਰੇ ਦਾ ਬਾਈ ਜੇ ਪੰਜ ਪੰਜ ਟਰਾਲੇ ਵੀ ਪੈ ਜਵੇ ਨਾ, ਮੌਜ ਆ। ਕਿ ਨਹੀਂ?
ਹੋਰ ਕਿਆ।
ਪ੍ਰਧਾਨ, ਐਤਕੀ ਆਹ ਜਿਹੜੇ ਗੱਠਾ ਗੁੱਠ ਵਾਲੀ ਮਸ਼ੀਨ ਆਉਂਗੀ ਆਪਣੇ ਕਿ ਨਹੀਂ?
ਗੱਠਾ ਨਹੀਂ ਨਾ ਆਵੇ, ਐਸਐਮ ਤੇ ਵਢਾ ਕੇ ਆਪਾਂ ਨੇ।
ਐਸਐਮਐਸ ਲਵਾ ਕੇ?
ਹਾਂ।
ਅੱਛਾ, ਦੂਏ ਲੋਟ ਕਰ ਦੇਣਾ।
ਹਾਂ, ਮੈਂ ਦੂਏ ਲੋਟ ਕਰ ਦੇਣਾ, ਛੱਟਾ ਮਾਰ ਕੇ ਜਵੀ ਦਾ ਮਹਾਰਾਜ ਦਾ ਨਾਮ ਲੈ ਕੇ ਸੁਪਰ ਸੀਡ ਤੇ ਗੇੜੇ ਦਵਾ ਦੇਣੇ।
ਪ੍ਰਧਾਨ ਬਾਈ ਕਹਿੰਦਾ ਵੀ ਐਸਐਮਐਸ ਕੇ ਵਢਾ ਕੇ ਸੁਪਰ ਸੀਡਰ ਕੇ ਜਵੀ ਬੀਜ ਦੇਣੀ ਛਿੱਟਾ ਮਾਰ ਕੇ।
ਛਿੱਟਾ ਮਾਰ ਦੇਣਾ।
ਇਹ ਵਿੱਚੇ ਦੱਬ ਦੇਣਾ।
ਵਿੱਚੇ।
ਜਵੀ ਫਿਰ ਇੱਧਰ ਹੀ ਬੀਜੂਗੇ ਸਾਰੇ ਚ?
ਜਵੀ ਇਹਨੇ ਤਾਂ ਪੱਕਣੀ ਨਹੀਂ, ਇਹ ਤਾਂ ਕਿਸੇ ਗੱਲ ਗੱਲ ਪੱਕੂਗੀ। ਇਹ ਤਾਂ ਮੈਨੂੰ ਐ ਲੱਗਦੀ ਵੀ ਤੇਤੇ ਬਾਅਦ ਵੱਢ ਹੋਣੀ ਹੈ। ਹਰੀ ਬਹੁਤ ਹੈ ਨਾ, ਹਲੇ ਹਰੀ ਪਈ ਆ ਹਲੇ। ਤੇਰੇ ਤਾਂ ਬੱਲ ਮੁੜ ਗਈ, ਇਹਦਾ ਤਾਂ ਨੌ ਚੇਤੇ ਵੀ ਨਹੀਂ ਹੈਗਾ।
ਇਹ ਪਹਿਲੀ ਤੱਕ ਆਉਂਗੀ ਬਾਈ ਕਿ ਲੇਟ, ਕਿ 10 ਤੱਕ?
ਇਹ ਤਾਂ ਪਤਾ ਨਹੀਂ ਕਦ ਆਉਣੀ ਆ ਮਨੀ, ਇਹਦਾ ਤਾਂ ਕੋਈ ਮੋਹ ਨਹੀਂ ਹੈਗਾ।
ਪ੍ਰਧਾਨ ਆਏ ਐ, ਪਹਿਲਾਂ ਪਹਿਲਾਂ ਦਿਨ ਵੀ ਵਧੀਆ ਹੁੰਦੇ, ਬਾਅਦ ਮਾ ਤਾਂ ਫਿਰ ਓਸ ਪੈਣ ਲੱਗ ਜਾਂਦੀ ਹੈ। ਕਿ ਨਹੀਂ?
ਉਹਨੇ ਜੇ ਪੱਛੋਂ ਚੱਲੇ ਨਾ 10 ਦਿਨ।
ਪ੍ਰਧਾਨ ਉਦਾਂ ਦੇਖ ਲੈ ਵੀ ਆਪਾਂ ਹੁਣ ਮੇਰੇ ਖੇਤ ਮਾ ਵੀ ਦੇਖ ਕੇ ਆਏ, ਮੇਰੇ ਵਾਲ ਚ ਡੋਡੀ ਪੈ ਗਈ, ਤੇਰੇ ਡੋਡੀ ਨਹੀਂ ਹੈਗੀ, ਦੇਖ ਲੈ।
ਹਾਂ, ਮੇਰੇ ਡੋਡੀ, ਆਪਣੇ ਡੋਡੀ ਮੇਰੇ ਕਦੇ ਵੀ ਨਹੀਂ ਪਈ ਹੈਗੀ।
ਪਤਾ ਨਹੀਂ ਕੀ ਗੱਲ ਹੈ ਵੀ ਪ੍ਰਧਾਨ ਬਾਈ ਦੇ ਡੋਡੀ ਘੱਟ ਹੈ, ਉਹ ਬਿਮਾਰੀ ਹੈਗੀ।
ਨਹੀਂ, ਜ਼ਿੰਦਗੀ 'ਚ ਮੇਰੇ ਡੋਡੀ ਕਦੇ ਪਈ ਹੋਣੀ ਖੇਤਾਂ 'ਚ।
ਸਾਡੇ ਪਿਛਲੇ ਵਾਰ ਵੀ ਤੀ, ਹੁਣ ਵੀ ਪੈ ਗਈ।
ਕਿੰਨਾ ਯੂਰੀਆ ਪਾਇਆ?
ਯੂਰੀਆ ਆਪਾਂ ਨੇ ਉਹੀ ਦੋ ਥੈਲੇ ਪਾਏ ਆ।
ਤੁਸੀਂ ਸਮਾਨ 1 ਲੱਖ ਤੇ ਬਹੁਤ ਪਾਉਂਦੇ ਨਾ।
ਅਸੀਂ ਬਾਈ ਆਏ ਆ ਵੀ ਅਸੀਂ ਵੀ 20 ਕੁ ਦਿਨ ਚ ਸਾਰਾ ਕੁਝ ਪਾਤਾ, ਤੁਸੀਂ ਲੰਬਾ ਟਾਈਮ ਲੈ ਕੇ ਪਾਇਆ।
ਕੰਨਾਂ 'ਚ ਨੂੰ ਕੱਢ ਦਿੰਦੇ ਆ। ਹਾਂ, ਮੈਂ ਤਾਂ 40 ਦਿਨ ਦੇ ਵਿੱਚ ਵਿੱਚ ਪਾਉਣਾ ਜਿਹੜਾ।
ਬਾ ਉਹੀ ਚੱਕਰ ਆ। ਚੱਲ, ਡੋਡੀ ਦਾ ਤਾਂ ਪ੍ਰਧਾਨ ਆਏ ਆ ਵੀ ਇਹਦਾ ਹੱਲ ਹੈਗਾ ਵੀ ਦੁਪਹਿਰ ਨੂੰ ਵੱਢ ਹੋ ਜਵੇ।
ਹੋਰ ਕੀ।
ਜੇ ਸਵੇਰੇ ਸ਼ਾਮ ਵੱਢ ਹੋ ਜਵੇ, ਪੀਲੀ ਹੋ ਜਾਂਦੀ ਸਾਰੀ ਉਹ ਜੀਰੀ।
ਹਾਂ, ਸਾਰੀ ਕਾਲੀ ਹੋ ਜਾਣੀ।
ਉਹ ਫੇਰ ਉਹ ਕੰਮ ਖਰਾਬ ਕਰਦੀ ਹੈ। ਬਾਕੀ ਭਾਈ ਸ਼ਾਮ ਦਾ ਟਾਈਮ ਹੈ ਵੀ ਦਿਨ ਵਧੀਆ ਲੱਗਦੇ ਹੁਣ, ਪੱਛੋਂ ਜੀ ਚੱਲੀ ਜਾਵੇ ਵੀ ਤਾਂ ਉਹਨਾਂ ਨੂੰ ਫਾਇਦਾ ਹੈ।
ਪੂਰੀ ਗੱਲ ਲੱਗੇ।
ਹਾਂ ਪ੍ਰਧਾਨ, ਉਦਾਂ ਵੀ ਮੀਂਹ ਹੁਣ ਚਾਹੀਦੇ ਨਹੀਂ ਨਾ।
ਮੀਂਹ ਨਹੀਂ ਆਉਣੇ ਚਾਹੀਦੇ।
ਹੁਣ ਜੀਰੀਆਂ ਬਾਈ ਤਾਂ ਬਣਨੀਆਂ ਏ ਵੀ ਕਿਉਂਕਿ ਨਹੀਂ ਤੇਲਾ ਪੈ ਜਾਂਦਾ ਹੈ।
ਬਹੁਤ ਨੁਕਸਾਨ ਹੋਇਆ ਬਈ ਲੋਕਾਂ ਦਾ, ਮੀਂਹ ਨਹੀਂ ਚਾਹੀਦਾ ਹੁਣ।
ਮੀਂਹ ਨਹੀਂ ਚਾਹੀਦਾ ਬਾਈ, ਹੁਣ ਤਾਂ ਆਏ ਆ ਵੀ ਮਹਾਰਾਜ ਦਿਨ ਏਦਾਂ ਦੇ ਲਿਆਵੇ ਵੀ ਜਿਹੜੇ ਜੀਰੀ ਨੂੰ ਚਾਹੀਦੇ ਵੀ ਹੁਣ ਤਾਂ ਜੀਰੀਆਂ ਪੱਕਣੀਆਂ ਏ। ਹਨੇਰੀ ਝੱਖੜ ਵੀ ਨਹੀਂ ਚਾਹੀਦਾ।
ਨਾ, ਨਾ।
ਸਾਫ਼ ਦਿਨ ਚਾਹੀਦੇ ਪ੍ਰਧਾਨ ਹੁਣ।
ਹੁਣ ਤਾਂ ਸਾਫ਼, ਮਹਾਰਾਜ ਅੱਗੇ ਬੇਨਤੀ ਹੈ ਵੀ ਭਾਈ ਸੁੱਖ ਸ਼ਾਂਤੀ ਰੱਖ, ਠੀਕ ਹੈ।
ਕਿਉਂਕਿ ਬਾਈ ਜਿਹੜੀਆਂ ਉਧਰ ਡੇਰਾ ਬਾਬਾ ਨਾਨਕ ਕਨੀ ਜ਼ਮੀਨਾਂ ਵੀ ਖਰਾਬ ਹੋਈਆਂ, ਉਹ ਵੀ ਸੁੱਕ ਪੱਕੇ ਜੇ ਪੱਧਰੀਆਂ ਹੋਣੀਆਂ ਏ।
ਸੁੱਕ ਪੱਕੇ ਲੈ।
ਪ੍ਰਧਾਨ ਕਹਿੰਦੇ ਹਾਲੇ ਵੀ ਰੇਲਾ ਰੇਤੇ 'ਚ ਪਾਣੀ ਪਿਆ ਏ।
ਹਾਂ, ਹਾਂ, ਪਾਣੀ ਰਹਿਣਾ, ਲੈ ਲਈ।
ਲੈ ਲਈ ਬਾਈ, ਉਹ ਵੀ ਜ਼ਮੀਨਾਂ ਮਹੀਨਾ ਮਹੀਨਾ, 2-2 ਮਹੀਨੇ ਲੱਗ ਜਾਣੇ ਪੱਧਰੀਆਂ ਕਰਨੇ ਨੂੰ।
ਲਾ ਜਾਣਾ ਉਹਨੇ।
ਕਿ ਨਹੀਂ?
ਬਹੁਤ ਟਾਈਮ ਲੱਗਣਾ।
ਕਿਉਂਕਿ ਜਿਹੜਾ ਰੇਤਾ ਬਾਈ, ਇਹ ਤਾਂ ਜਾਂ ਖਿੱਚਦੇ ਆ, ਫੁੱਲੀ ਹੋ ਜਾਂਦਾ ਏ। ਕਿ ਨਹੀਂ?
ਰੇਤਾ ਨਹੀਂ ਲੋਟ ਆਉਂਦਾ ਨਾਲ।
ਰੇਤਾ ਨਹੀਂ ਲੋਟ ਆਉਂਦਾ ਹੈਗਾ।
ਹਾਂ।
ਚੱਲੀਏ ਪ੍ਰਧਾਨ?
ਹੋਰ ਕੀ।
ਲੈ ਬਾਈ ਦੇਖ ਲਓ ਵੀ ਸਾਡਾ ਏਰੀਆ ਤਾਂ ਵੀ ਜੇ ਹੁਣ ਆਹੀ ਹਿਸਾਬ ਰਿਹਾ, ਬੂਟਾ ਲੱਗ ਜਾਣਾ।
ਪੱਕਾ ਬੂਟਾ।
ਕਿ ਨਹੀਂ ਬਾਈ? ਵੀ ਤਕਰੀਬਨ 50% ਬੂਟਾ ਹੋ ਗਿਆ, 50 ਤੇ ਵੀ ਜ਼ਿਆਦਾ ਹੀ ਹੈ, ਹੋਏ ਜਾਣਾ। ਹਰੇਕ ਸਾਲ 2 ਕਿੱਲੇ ਵੱਧਦੇ ਹੀ ਹੈ।
ਵਧੀ ਜਾਣਾ, ਜਿੱਕਣ ਹੁਣ ਬਿਮਾਰੀ ਪੈ ਗਈ, ਅਗਲਾ ਕਹਿੰਦਾ ਲਾ ਦਿਓ, ਧਾਨਾਂ ਦਾ ਕਿਆ ਪਤਾ।
ਧਾਨਾਂ ਦਾ ਵੀ ਕਿਆ ਪਤਾ। ਵੀ ਕਿਉਂਕਿ ਬਾਈ ਬੂਟੇ ਵੀ ਵਿੱਚ ਵਿੱਚ ਵਧੀਆ ਨਸਲਾਂ ਆਉਣ ਲੱਗ ਗਈਆਂ।
ਹਾਂ।
ਕਿ ਨਹੀਂ ਪ੍ਰਧਾਨ ਜੀ?
ਹੋਰ ਕਿਆ ਕਹਾਂ ਕੁਛ।
ਹੁਣ ਅੱਗੇ ਵਾਲਾ ਕੰਮ ਤਾਂ ਨਹੀਂ ਰਿਹਾ, ਬੂਟੇ ਨਸਲਾਂ ਚ ਆਉਣ ਲੱਗ ਗਏ।
ਨਸਲਾਂ, ਨਸਲਾਂ ਵਧੀਆ।
ਚਲੋ ਮਾੜਾ ਮੋਟਾ ਕੁਛ ਨਾ ਕੁਛ ਦੇ ਜਾਂਦਾ, ਐ ਵੀ ਨਹੀਂ ਕਹਿੰਦੇ ਵੀ ਚਲੋ ਨਹੀਂ। ਹੁਣ ਆਪਣੇ ਫਸਲ ਦਾ ਵੀ ਰੇਟ ਬਹੁਤ ਆ।
ਫਸਲ ਦਾ ਰੇਟ ਬਹੁਤ ਹੈ।
ਹਾਂ।
ਐਂ ਤਾਂ ਜਿਹੜੇ ਹਿਸਾਬ ਨਾਲ ਪ੍ਰਧਾਨ ਜੀ ਫਸਲ ਹੁੰਦੀ ਸੀ ਫੇਰ ਬੂਟੇ ਦੇ ਉੱਪਰ ਤੀ, ਪਰ ਹੁਣ ਨਹੀਂ ਹੈਗੀ।
ਹਾਂ। ਹਾਂ, ਜਾਣਾ ਵੀ 4 ਸਾਲ ਚ ਆਉਣੇ ਬੂਟੇ ਦੇ ਪੈਸੇ, ਇਹਦੇ 6 ਮਹੀਨੇ ਬਾਅਦ ਆ ਜਾਣੇ।
ਬਾਕੀ ਭਾਈ ਜਿਹੜਾ ਹੁਣ ਗੁੰਜਾਇਸ਼ੀ ਬੰਦਾ ਹੈ, ਉਹ ਤਾਂ 2-4 ਕਿੱਲੇ ਲਾ ਲਵੇ, ਫਾਇਦੇ 'ਚ ਹੈ। ਕਿ ਨਹੀਂ ਪ੍ਰਧਾਨ ਜੀ?
ਹੋਰ ਕਿਆ।
ਕਿਉਂਕਿ ਹੁਣ ਸਮਾਂ ਹੀ ਇਦਾਂ ਦਾ ਹੈ। ਬੂਟੇ ਤਾਂ ਆਏ ਆ ਬਾਈ, ਜੇ ਰੇਟ ਚਲੇ ਜਾਵੇ ਤਾਂ ਬੰਦਾ ਬਣ ਵੀ ਜਾਂਦਾ ਹੈ, ਜੇ ਨਹੀਂ ਰੇਟ ਆਇਆ ਤੇ 4 ਸਾਲ ਬਾਅਦ ਥੋੜੇ ਪੈਸੇ ਆਉਂਦੇ, ਫਿਰ ਬੰਦਾ ਡੁੱਬ ਵੀ ਜਾਂਦਾ।
ਫਿਰ ਮਿੰਨਤਾਂ ਕਰਨੀ ਪੈਂਦੀ, ਮੇਰੇ ਪੱਟ ਲਾ, ਮੇਰੇ ਪੱਟ ਲਾ।
ਮੇਰੇ ਪੱਟ ਲੈ।
ਮੈਨੂੰ ਲੱਗਦੀ ਵੀ ਕੰਮ ਆਹੀ ਹੋ ਜਾਣਾ।
ਪੂਰੀ ਦੇ ਗਾਣੇ ਕਹਿੰਦਾ ਇੱਕ ਵਾਰ ਅਸੀਂ ਪਟਾਏ ਤੇ 1.5 ਲੱਖ ਦੇ ਕਿੱਲਾ ਪੱਟ ਹੋਇਆ ਦਾ। ਕਹਿੰਦਾ ਜਰ ਤੇ ਲਾਏ ਹੀ ਨਹੀਂ ਹੈਗੇ। ਜਿਹੜਾ ਤਾਂ ਚੰਗੇ ਰੇਟ ਮਾ ਪਟਾ ਗਿਆ ਉਹ ਲਾਊਗਾ ਬੰਦਾ, ਜਿਹੜਾ ਘੱਟ 'ਚ ਪਟਾ ਗਿਆ ਉਹ ਸੋਚੂਗਾ ਲਾਉਣ ਲੱਗਿਆ।
ਪੱਕਾ। ਉਹ ਕਹਿੰਦਾ ਕਾਹਦਾ ਕੰਮ ਆ?
ਚੱਲ ਚੱਲੀਏ। ਚਲੋ ਬਾਈ, ਬਾਕੀ ਮਹਾਰਾਜ ਭਲੀ ਕਰੇ ਬਾਈ, ਤੰਦਰੁਸਤੀ ਚਾਹੀਦੀ ਹੈ, ਫਸਲਾਂ ਫੁਸਲਾਂ ਹੋਈ ਜਾਣੀਆਂ।
ਫਸਲ ਹੋਈ ਜਾਣੀ ਆ, ਫਸਲਾਂ ਦਾ ਨਹੀਂ ਆਹ ਨਹੀਂ ਗਾਹਲੀ ਕਣਕ ਹੋ ਜੂਗੀ,
ਕਿ ਨਹੀਂ ਬਾਈ? ਹਾਂ ਵੀ ਇੰਨਾ ਨਹੀਂ ਸੋਚੋ ਬਾਈ, ਜੇ ਬੰਦਾ ਜ਼ਿਆਦਾ ਸੋਚਣ ਲੱਗ ਗਿਆ ਬਾ ਫਿਰ ਕੁਛ ਨਹੀਂ ਹੈਗਾ।
ਫਿਰ ਤਾਂ ਪੰਗਾ ਪੈ ਜਾਂਦਾ।
ਮਹਾਰਾਜ ਤੇ ਬਾ ਆਹੀ ਕਹੋ ਵੀ ਤੰਦਰੁਸਤੀ ਚਾਹੀਦੀ, ਕੰਮ ਕਾਰ ਚੱਲੀ ਜਾਣੇ।
ਪੈਸਾ ਪੂਸਾ ਕਿਆ ਚੀਜ਼ ਆ,
ਇਹਦਾ ਬਾਈ ਕਮਾ ਹੋਈ ਜਾਣਾ, ਕਦੇ ਘੱਟ ਹੋ ਗਿਆ ਕਦੇ ਵੱਧ ਹੋ ਗਿਆ।
ਕਮਾ ਹੋਈ ਜਾਣਾ। ਹਾਂ, ਜੇ ਜ਼ਿੰਦਗੀ ਬਚੂ ਤਾਂ ਹੀ ਉਹ ਕਰਾਂਗੇ, ਠੀਕ ਨਹੀਂ? ਤੰਦਰੁਸਤੀ ਚ।
ਹੌਸਲਾ ਨਹੀਂ ਛੱਡਣਾ ਬਾ, ਮਿਹਨਤ ਕਰੋ ਆਪਣੀ।
ਹੋਰ ਕਿਆ।
ਬਾਕੀ ਬਾਈ ਪੰਜਾਬ ਹੈ ਇਹ, ਇਹ ਤਾਂ ਬਾਹਰਲੀਆਂ ਸਟੇਟਾਂ 'ਚ ਜਾ ਕੇ ਲੱਗਣ ਲਾ ਰਹਿੰਦਾ ਏ, ਆਪਣੀ ਧਰਤੀ ਵਾਸਤੇ ਤਾਂ ਕਿਆ ਨਹੀਂ ਕਰ ਸਕਦਾ, ਕਿ ਨਹੀਂ ਪ੍ਰਧਾਨ?
ਹਾਂ ਹਾਂ, ਹੋਰ ਕਿਆ। ਹੂੰ ਹੂੰ
ਪ੍ਰਧਾਨ ਦੇ ਲਾ ਸੋਨੇ ਰੰਗੀ ਬਣਦੀ ਫਸਲ ਆਹ ਟਾਈਮ 'ਚ ਆ ਕੇ।
ਅਮਨੇ 26 ਦਾ ਬਹੁਤ ਵਧੀਆ ਬੀਜ ਆ।
ਵੀ ਬਾਈ ਦੇ ਲੋ ਸਾਰੀ ਐਨ ਗੋਲਡ ਪਈ ਹੈ।
ਹਾਂ, ਜਾਣੀ ਮੈਨੂੰ ਉਮੀਦ ਆ ਵੀ 20 ਤਰੀਕ ਤੱਕ ਵੱਢੀ ਜਾਊਗੀ।
ਚੱਲ ਨੂੰ ਮੀਂਹ ਨੂੰ ਵੱਢ ਹੋ ਜੂ।
ਹਾਂ, ਦਿਨ ਬਹੁਤ ਪਏ ਨਾ, ਹਫਤਾ ਪਿਆ, ਪੱਛੋਂ ਵੀ ਬਹੁਤ ਚੱਲਦੀ ਆ ਹੁਣ।
ਖੇਤ ਪਹੀ ਦੇ ਲਾ ਸੁੱਕ ਗਈ ਪਾਣੀ, ਸੁਕਾ ਤੇ ਖੇਤਾਂ ਦੇ ਬਾਈ, ਪੱਛੋਂ ਦੱਸ ਦਿਓ।
ਹਾਂ, ਜਿੱਥੇ ਆਸੇ ਨਹੀਂ, ਜਿੱਥੇ ਆਸੇ ਨਹੀਂ ਵੀ ਸੁੱਕੂਗਾ।
ਚੱਲੀਏ ਪ੍ਰਧਾਨ, ਚੱਲ ਫਿਰ।
ਹੋਰ ਕਿਆ।
ਲਓ ਜੀ ਬਾਈ, ਧਾਨਾਂ ਨੂੰ ਪਈ ਵੀ ਸੁੰਡੀ ਪੱਤਾ ਲਪੇਟ। ਆ ਦੇਖੋ ਆਪਣਾ ਕੰਮ ਕਰਨ ਲੱਗੀ ਵੀ ਬਾਈ, ਜਾਲਾ ਬੁਣਦੀ ਹੈ। ਆ ਦੇਖੋ ਲੱਗੀ ਵੀ ਆ ਪੂਰੇ ਜ਼ੋਰਾਂ ਤੇ ਬਾਈ ਸੁੰਡੀ। ਲੈ ਇਹਨੂੰ ਪੱਤਾ ਲਪੇਟ ਸੁੰਡੀ ਕਹਿੰਦੇ ਬਾਈ। ਦੇਖੋ ਇਹਦਾ ਵੀ ਅਟੈਕ ਹੋ ਜਾਂਦਾ। ਲੈ ਆ ਦੇਖੋ ਐਨ ਲੱਗੀ ਵੀ ਮਸਤੀ ਗੱਲ ਆਪਣੀ ਗੱਲ ਬਾਈ। ਇਹ ਹਾਂ ਰਾਜੂ ਕਿਆ ਕਰਦੀ ਦੇਖਤਾ, ਚੱਲਦੀ ਬੁਣਤੀ ਐ ਨਾ।
ਦੇਖ ਲਓ ਹੈ, ਭੈਣ ਚੋ ਨੇਰੀ ਲਿਆ ਜਾਲਾ ਪਾ ਰਿਹਾ, ਦੇਖ ਲਓ ਹੈ।
ਲੈ ਜਾਲਾ ਪੱਤਾ ਲਪੇਟ ਪਾ ਰਿਹਾ, ਦੇਖ ਲੈ।
ਹਾਂ, ਜਾਲਾ ਉਹ ਖਿੱਚ ਰਿਹਾ ਹੌਲੀ ਹੌਲੀ।
ਲੈ ਬਾਈ ਇਹਨੂੰ ਕਹਿੰਦੇ ਪੱਤਾ।
ਦੇਖ ਲਓ ਜੀ, ਕੰਮ ਸ਼ੁਰੂ ਆ।
ਕੰਮ ਸ਼ੁਰੂ ਆ ਬਾਈ, ਆਪਣਾ ਆਪਣਾ ਧਿਆਨ ਰੱਖਿਓ ਬਾਈ ਯਾਰ।
ਹਾਂ ਜੀ, ਕੰਮ ਚਾਲੂ ਆ ਜੀ। ਹਾਂ, ਮਿਸਤਰੀ ਲੱਗਿਆ ਹੋਇਆ, ਪੱਤਾ ਲਪੇਟ ਲਾਉਣ ਲੱਗੇ ਹੋਏ ਆ, ਦੇਖ ਲਓ ਹੈ। ਹੁਣ ਰੁਕ ਗਈ।
ਤਾਂ ਹੀ ਕਹਿੰਦੇ ਆ ਬਾਈ ਪੱਤਾ ਲਵੇਟ ਜਿਹੜੀ ਸੁੰਡੀ ਪੈ ਜਾਂਦੀ ਹੈ, ਗੋਭ ਟਾਈਮ ਅਟੈਕ ਕਰਦੀ, ਫਿਰ ਬੱਲਾਂ ਇੱਕਣਾ ਸੁੱਕੀਆਂ ਪਏ ਨਿਕਲਦੀਆਂ ਆਪਾਂ ਨੂੰ। ਆ ਦੇਖੋ ਖਾਲੀ ਆ ਸਾਵਾ ਇੰਨਾ ਹੀ ਕਰਿਆ ਪਿਆ ਰਾਜੂ। ਅਰੇ
ਹਾਂਜੀ ਹਾਂਜੀ, ਅੰਦਰ ਤੇ ਵੜ ਦਿੰਦੇ ਆ।
ਅੰਦਰ ਤੇ ਵੜਤੇ ਹਲ।
ਹਾਂ, ਆ ਲੈ, ਆ ਦੇਖ ਲਓ ਜੀ, ਵੱਢਿਆ ਹੋਇਆ।
ਜੜ ਵੜਤੀ।
ਹਾਂ, ਵਰਤੀ ਜੜ, ਆ ਦੇਖ ਲਓ।
ਇਹ ਸੁੰਡੀ ਦਾ ਕੰਮ ਹੈ।
ਹਾਂ, ਸੁੰਡੀ ਦਾ ਹੀ ਕੰਮ ਆ ਜੀ ਇਹ।
ਕਿਆ ਕਿਆ ਕਿੰਨੀਆਂ ਕਿ ਸਪਰੇਆਂ ਕਰੀ ਜਾਊਗਾ ਬੰਦਾ।
ਵਿੱਚ ਤਾਂ ਬਹੁਤ ਆ ਜੀ, ਬਹੁਤ ਵੱਢਿਆ ਹੋਇਆ ਦੇਖਦੇ ਆ।
ਬਾਕੀ ਭਾਈ ਅੱਜ ਮੌਸਮ ਵੀ ਹੋਰੇ ਲੋੜ ਦਾ ਹੋਇਆ ਵਾ, ਦੇਖੋ ਡਰ ਲੱਗਦਾ ਦੇਖ ਕੇ।
ਗਰਮੀ ਇੰਨੀ ਆ ਬਾਈ, ਪੁੱਛੋ ਨਾ। ਪੂਰੀ ਬਾਈ, ਆ ਬੰਦਾ ਕਹਿੰਦਾ ਉੱਪਰ ਤਾਂ ਚੜਾਉਂਗਾ।
ਇਹਨੂੰ?
ਹਾਂ।
ਚੜਾ ਲੂੰਗਾ।
ਹੈਂ? ਟਰੈਕਟਰ ਕਹਿੰਦਾ ਕਿਤੇ ਵਿੱਚ ਤਾਂ ਨਹੀਂ ਮਾਰੂਗਾ, ਸੱਚ ਦੱਸ ਦੇ। ਮਾਲ ਤਾਂ ਨਹੀਂ ਖਾਧਾ ਅੱਜ?
ਨਾ।
ਫੇਰ ਠੀਕ ਹੈ। ਦੇਖੀ ਯਾਰ, ਇਹਦੀ ਗਾਰੰਟੀ ਹੈਗੀ ਆ? ਇਹਦੀ ਗਾਰੰਟੀ ਦੇਖੀ, ਕਿੰਨਾ ਮਾਡਲ ਹੈ?
ਉਹ ਕਾਰਡ ਵਿੱਚ ਘੇਰੇ ਪਏ ਆ।
ਉਹ ਕਾਰਡ ਵਿੱਚ ਘੇਰੇ ਪਏ ਆ। ਨਾ ਨਾ, ਇਹਨਾਂ ਨੂੰ ਪਤਾ ਹੋਊਗਾ।
ਗਾਰੰਟੀ ਕਾਰਡ ਆ ਇਹ।
ਕਿੰਨੇ ਸਾਲ ਪੁਰਾਣੀ ਇਹ?
ਇਹਦਾ ਨਹੀਂ ਯਾਰ, ਇਹਦੇ ਪਰ ਨਹੀਂ ਹੁੰਦਾ ਸਟਿੱਕਰ ਹੈ, ਸਾਈਡ ਪਰ ਹੁੰਦਾ।
ਕਿੰਨਾ ਮਾਡਲ ਆ ਇਹ?
ਆ ਦੇਖ ਤਾਂ, ਇੱਥੇ ਤਾਂ ਲਿਖਿਆ ਪਿਆ। ਆ ਜਾ ਪੂਰੀ, ਅੱਜ ਚੱਕ ਦੇਣੇ ਗਰੀਬੀਆਂ, ਨਵੀਂ ਹੋਰ ਖਾ ਦੇਣੀ ਹੈ, ਪੁਰਾਣੇ ਵਾਲਾ ਕੰਮ। ਬਾਈ, 2 ਦਿਨ ਹੋ ਗਏ, ਹਲੇ ਸੀਜ਼ਨ ਸ਼ੁਰੂ ਹੋਇਆ ਏ।
ਇੰਨੇ ਤਾਂ ਬੰਦੇ ਮਿਲੀ ਜਾਂਦੇ ਆ, ਗਾਹਾਂ ਧੱਕਾ ਮਾਰੇ ਬੰਦਾ ਨਹੀਂ ਮਿਲਣਾ।
ਹਾਂ।
ਇਹ ਗੱਲ ਗਈ ਆ ਅਸਲੀ।
ਆ ਵੀ ਖੋਲਣਾ ਪੈਣਾ ਵੀਰੇ।
ਇਹ ਸਭ ਕੁਝ ਖੋਲਣਾ ਪੈਣਾ ਬਾਈ।
ਟਰੈਕਟਰ ਦੀ ਡੈਕ ਦੀ ਵੀਡੀਓ ਦਿਖਾ ਆਪਣੀ।
ਹਾਂ, ਡੈਕ ਤਾਂ ਚਲਾਇਆ ਹੀ ਨਹੀਂ ਯਾਰ, 1 ਸਾਲ ਹੋ ਗਿਆ ਬੈਟਰੀ ਕਰਕੇ।
ਮਾੜੇ ਮੁੰਡੇ।
ਹਾਂ, ਮੁੰਡੇ ਦੀ ਵੀਡੀਓ ਬਣਾ, ਕਹਿੰਦਾ ਓਪਨ ਚੱਕ ਕੇ ਕੈਮਰਾ। ਹੈਪੀ ਹੋ, ਗਾਰੰਟੀ ਮੈਨੂੰ 25-30 ਸਾਲ ਦੀ ਦੇ ਦੀ ਯਾਰ। ਹੈਂ, ਠੀਕ ਹੈ। ਉਹ ਕੱਦ ਕਾਠ ਤਾਂ ਉਹਨਾਂ ਕੇ ਇਹਦਾ। ਸਟਿੱਕਰ ਸਟੁੱਕਰ ਯਾਰ ਤਾਰ ਲਈ ਗਾਰੰਟੀ ਵਾਲਾ ਇਹਦਾ।
40 ਸਾਲ ਦੀ ਗਾਰੰਟੀ ਹੈ।
40 ਦੀ? ਬਸ ਠੀਕ ਹੈ। ਐਮਰੋਨ ਦੀ ਉਹਦੀ ਪਹਿਲਾਂ ਰੱਖ ਹੋਈ ਵੀ ਪੂਰੀ ਚ।